ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਇੱਕ ਹੋਰ ਨਵੇਂ ਵਲੌਗ 'ਚ। ਆਹ ਵਲੌਗ ਆਪਣਾ ਸਪੈਸ਼ਲ ਵਲੌਗ ਆ। ਤੇ ਹੋਰ ਸੁਣਾਓ, ਤੁਸੀਂ ਕਿੱਦਾਂ, ਠੀਕ ਠਾਕ ਹੋ ਸਾਰੇ? ਹਾਂ, ਅਸੀਂ ਵੀ ਠੀਕ ਠਾਕ ਹਾਂ। ਕੱਲ੍ਹ ਜਿੱਦਾਂ ਕਿ ਰੱਖੜੀਆਂ ਸੀਗੀਆਂ, ਤੁਹਾਨੂੰ ਸਾਰਿਆਂ ਨੂੰ ਹੈਪੀ ਰੱਖੜੀ। ਤੇ ਸਾਨੂੰ ਵੀ ਜਿਸ ਚੀਜ਼ ਦਾ ਇੰਤਜ਼ਾਰ ਸੀਗਾ, ਸਾਡੀ ਵੀ ਅੱਜ ਉਹ ਚੀਜ਼ ਆ ਜਾਣੀ ਤੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਬਣੇ ਰਹੋ ਸਾਡੇ ਵਲੌਗ ਦੇ ਨਾਲ। ਜਲਦੀ ਤੁਹਾਨੂੰ ਦੇ ਰਹੇ ਹਾਂ ਇੱਕ ਨਯਾ ਸਰਪ੍ਰਾਈਜ਼। ਬਣੇ ਰਹੋ ਫਿਰ ਸਾਡੇ ਵਲੌਗ ਦੇ ਨਾਲ।
ਜਿਸਦਾ ਇੰਨੇ ਟਾਈਮ ਤੋਂ ਵੇਟ ਸੀ ਨਾ, ਅੱਜ ਉਹ ਦਿਨ ਆ ਗਿਆ ਤੇ ਅੱਜ ਉਹ ਸਾਨੂੰ ਮਿਲ ਗਿਆ ਤੇ ਮੈਂ ਹੁਣੇ ਲੈ ਕੇ ਨਿਕਲਿਆ। ਆਹ ਵਾਲਾ ਸਾਡਾ ਆਇਆ ਪਾਰਸਲ ਇੰਡੀਆ ਤੋਂ। ਇਹ ਵੀ ਇੱਕ ਸਰਪ੍ਰਾਈਜ਼ ਹੈ। ਇਹਦੇ ਵਿੱਚ ਆਈਆਂ ਨੇ ਰੱਖੜੀਆਂ ਤੇ ਉਹ ਤੁਹਾਨੂੰ ਘਰ ਜਾ ਕੇ ਖੋਲ੍ਹਾਂਗੇ ਤੇ ਫਿਰ ਤੁਹਾਨੂੰ ਦਿਖਾਵਾਂਗੇ ਕੀ ਆਇਆ ਆ। ਸਾਡੀਆਂ ਥੋੜ੍ਹੀਆਂ ਲੇਟ ਪਹੁੰਚੀਆਂ, ਚਲੋ ਕੋਈ ਨਹੀਂ, thank you ਤੁਹਾਡਾ। ਜਿੱਦਾਂ ਕਿ ਤੁਹਾਨੂੰ ਦੱਸ ਹੀ ਦਿੱਤਾ ਹੈ ਕਿ ਸਾਨੂੰ ਕੋਰੀਅਰ ਮਿਲ ਚੁੱਕਿਆ ਆ ਤੇ ਹੁਣ ਆਹ ਕੋਰੀਅਰ ਆਪਾਂ ਘਰ ਹੀ ਜਾ ਕੇ ਖੋਲ੍ਹਾਂਗੇ। ਤੇ 3-4 ਦਿਨਾਂ ਦੇ ਵੇਟ ਤੋਂ ਬਾਅਦ ਅੱਜ ਸਾਨੂੰ ਮਿਲਿਆ ਆ, ਅਸੀਂ ਬਹੁਤ ਖੁਸ਼ ਆ। ਤੇ ਹੁਣ ਜਾ ਕੇ ਘਰ ਤੁਹਾਨੂੰ ਦਿਖਾਊਂਗਾ ਵੀ ਇਹਦੇ 'ਚ ਰੱਖੜੀਆਂ ਤੇ ਹੋਰ ਕੀ ਆ। ਤੇ ਸਰਪ੍ਰਾਈਜ਼ ਹੈ, ਸਰਪ੍ਰਾਈਜ਼ ਸੀ ਪਰ ਮਿਲਿਆ ਲੇਟ ਆ, ਉਹ ਵੀ ਤਰਲੇ ਕਢਾ ਕਢਾ ਕੇ। ਤੇ ਹੁਣ ਇੰਨੀ ਦੂਰੋਂ ਲੈਣ ਆਇਆ ਤੇ ਹੁਣ ਲੈ ਜਾ ਕੇ ਤੇ ਫਿਰ ਘਰ ਤੇ ਫਿਰ ਉੱਥੇ ਜਾ ਕੇ ਕਰਦੇ ਆ ਇਹਦੀ ਓਪਨਿੰਗ ਤੇ ਕੀ ਆਇਆ ਉਹ ਵੀ ਤੁਹਾਨੂੰ ਦਿਖਾਵਾਂਗੇ। ਹਾਂਜੀ, ਜਿੱਦਾਂ ਕਿ ਤੁਹਾਨੂੰ ਪਤਾ ਸੀਗਾ ਕਿ ਆਪਾਂ ਕੋਰੀਅਰ ਲੈਣ ਗਏ ਸੀ, ਕੋਰੀਅਰ ਲੈ ਕੇ ਹੁਣ ਆਪਾਂ ਘਰ ਪਹੁੰਚ ਗਏ ਹਾਂ। ਹੁਣ ਘਰ ਪਹੁੰਚਦੇ ਸਾਰ ਹੀ ਆਪਾਂ ਆਪਣੇ ਕੋਰੀਅਰ ਨੂੰ ਕਰਾਂਗੇ ਓਪਨ, ਤਾਂ ਫਿਰ ਦੇਖਦੇ ਉਹਦੇ 'ਚ ਕੀ ਆਇਆ ਤੇ ਨਾਲ ਤੁਹਾਡੇ ਨਾਲ ਸ਼ੇਅਰ ਕਰਾਂਗੇ, ਨਾਲੇ ਆਪ ਦੇਖਾਂਗੇ। ਤੇ ਚਲੋ ਫਿਰ ਕਰਦੇ ਹਾਂ ਓਪਨਿੰਗ। ਹਾਂਜੀ, ਜਿੱਦਾਂ ਕਿ ਤੁਹਾਨੂੰ ਦੱਸਿਆ ਸੀਗਾ ਕਿ ਕੋਰੀਅਰ ਲੈ ਕੇ ਮੈਂ ਘਰ ਪਹੁੰਚ ਗਿਆ। ਹੁਣ ਆਪਾਂ ਕਰਾਂਗੇ ਕੋਰੀਅਰ ਦੀ ਓਪਨਿੰਗ। ਉਸ ਤੋਂ ਬਾਅਦ ਹੈ ਤਾਂ ਉਹਦੇ 'ਚ ਰੱਖੜੀਆਂ ਹੀ ਨੇ ਤੇ ਪਹੁੰਚੀਆਂ ਲੇਟ ਨੇ, ਤੇ ਫਿਰ ਆਪਾਂ ਉਹਨਾਂ ਨੂੰ ਬੰਨਾਂਗੇ ਤੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਮਤਲਬ ਕਿ ਕੀ ਆਇਆ ਸਾਡੇ ਨਿੱਕੇ ਜਿਹੇ ਪਾਰਸਲ ਦੇ ਵਿੱਚ। ਆ ਜਾਓ ਫਿਰ। ਲਓ ਜੀ, ਆਪਾਂ ਕਰਨ ਲੱਗੇ ਹਾਂ ਓਪਨ ਕੋਰੀਅਰ ਤੇ ਦੇਖਦੇ ਹਾਂ ਇਹਦੇ 'ਚ ਕੀ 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 ਭੇਜਿਆ। ਰੱਖੜੀਆਂ ਇੱਕ, ਹੋਰ ਪਤਾ ਨਹੀਂ ਕੀ ਆ। ਤੇ ਆਹ ਦੇਖ ਲਓ ਤੁਸੀਂ, ਨਜ਼ਰ ਦੀ ਰੱਖੜੀ ਆਈ ਆ।
No, not the tie.
Thank you ਕਰ ਦੋ ਕਿ thank you ਭੂਈ।
No, thank you, Papa ji.
ਪਾਪਾ ਜੀ ਨਹੀਂ, ਭੂਈ ਦਾ ਭੇਜਿਆ, ਭੂਈ ਨੇ।
ਭੇਜਿਆ ਆ।
No, thank you.
ਭੂਈ।
Thank you.
Thank you ਭੂਈ ਬੋਲੋ।
Thank you, Bhui.
ਨਜ਼ਰ ਨੂੰ ਐ ਕਿ ਮਤਲਬ ਮੈਂ ਲੈ ਕੇ ਆਇਆ, ਇਸ ਕਰਕੇ ਮੈਨੂੰ ਕਹੀ ਜਾਂਦਾ, ਤੇ ਆਇਆ ਤਾਂ ਇੰਡੀਆ ਤੋਂ ਹੀ ਆ। ਤੇ ਹੁਣ ਆਪਾਂ ਇਹਨੂੰ ਖੋਲ੍ਹਦੇ ਆ ਤੇ ਕੀ ਆਈਟਮ ਹੈ ਇਹਦੇ 'ਚ।
ਇੱਧਰ ਵੀ ਮੰਮਾ ਖੋਲਣਾ।
ਆ ਖੁੱਲ ਗਿਆ ਬਸ।
ਓ ਓ ਓ।
ਆ ਆਏ ਨੇ ਕੁਰਕੁਰੇ।
ਸਰਪ੍ਰਾਈਜ਼।
ਕੁਰਕੁਰੇ।
ਨਵਪ੍ਰੀਤ ਨੂੰ ਪਤਾ ਕੋਈ ਨਹੀਂ ਸੀ, ਮੈਂ ਦੱਸੇ ਕੋਈ ਨਹੀਂ ਸੀ।
ਆਹਾ, ਕੁਰਕੁਰੇ।
Ta.
ਉਹ ਆ ਤੇ ਵਿਚਾਰਾ ਲੱਗਦਾ ਫੇਸ ਹੀ ਗਿਆ ਲੱਗਦਾ ਕਿ ਨਹੀਂ।
ਵਾਹ, ਕੁਰਕੁਰੇ ਕੁਰਕੁਰੇ।
ਓ ਵਾਓ,
ਉਹ ਨਦਰ ਦਾ ਖਿਡੌਣੇ ਦੋ। ਵਾਓ, ਕਰੋ thank you ਭੂਈ ਨੂੰ।
ਆਹ ਵੇਖ ਚੂਰਨ ਵਾਲੀਆਂ ਟੋਫੀਆਂ,
Thank you, boy.
ਓ
Thank you, boy.
ਆ ਔਰੰਜ ਵਾਲੀਆਂ,
ਓ
Ta ta.
ਆ ਕੰਗਾ
ਓ
Ta ta.
ਕੰਗਾ ਆ ਕਿਹਦੇ ਚੋਂ ਨਿਕਲਿਆ?
ਹੂੰ।
ਇਹਦੇ ਵਿੱਚ ਹੋਣਾ ਜਿਹੜਾ ਇਹਦੇ ਵਿੱਚ ਪਾ ਕੇ।
ਉਹ ਇੱਕ ਮਿੰਟ ਪੁੱਤਰ, ਇੱਕ ਮਿੰਟ।
ਓ ਨਦਰ ਦੀ ਆਈ ਆ ਠਾ।
ਆ ਰੱਖੜੀਆਂ।
ਆ ਰੱਖੜੀਆਂ ਆਈਆਂ ਜੀ, ਆ ਤੇ ਗਈਆਂ ਪਰ ਲੇਟ ਹੀ ਪਹੁੰਚੀਆਂ।
M I
ਚਲੋ ਕੋਈ ਨਹੀਂ, ਬੰਨ੍ਹਦੇ ਆ।
It's a ta.
ਤੇ ਆ ਨਦਰ ਦੀ ਠਾ। ਓ ਗੰਨ, ਨਦਰ ਗੰਨ ਆਈ ਆ।
Yes.
ਓ
ਓ are you
ਗਨਵੇ ਦੀ ਏ।
No. Eh.
ਓ ਵਿੱਚ ਕੱਸ ਕੇ ਬੰਨੀ ਹੋਣੀ ਕਿਤੇ।
ਕੋਈ ਕੋਈ ਨੂੰ thank you ਕਹਤਾ।
Thank you, boy.
Thank you ਕਰੋ ਭੂਈ ਨੂੰ।
Thank you, boy.
ਹੱਥ ਜੋੜ ਕੇ, ਹੱਥ ਜੋੜ ਕੇ ਕਹੋ
Thank you, boy.
ਕਿ ਮੇਰੇ ਗਿਫਟ ਲਈ।
ਲਵ you ਕਰ।
ਮੇਰਾ ਗਿਫਟ ਲਈ I love you.
ਅਦੇ ਹੁਣ ਜੋ ਮਰਜ਼ੀ ਕਰਾ ਲਓ, ਇਹ ਤਾਂ ਗਿਫਟ ਆ ਗਿਆ ਨਾ, ਹੁਣ ਇਹਨੂੰ ਜੋ ਮਰਜ਼ੀ ਕਹਿ ਦੋ ਉੱਦਾਂ ਹੀ ਕਰ ਦੂਗਾ।
ਲਵ you, ਹੁਣ ਤਾਂ ਜੋ ਮਰਜ਼ੀ ਕਰਾ ਲਓ। ਅਬ ਤੂੰ ਕੱਟ ਹੀ ਨਾ ਦਵਾ,
ਤੇ ਲਓ ਜੀ, ਆ ਤੁਸੀਂ ਦੇਖ ਲਿਆ, ਬਣ ਗਿਆ।
ਡੱਬਾ ਪਾੜ ਦੋ।
ਇਸ ਤੋਂ ਬਾਅਦ ਆਪਾਂ ਬੰਨ੍ਹਦੇ ਹਾਂ ਰੱਖੜੀ ਤੇ ਬਣੇ ਰਹੋ ਵਲੌਗ ਦੇ ਨਾਲ ਇੱਦਾਂ ਹੀ।
ਡੱਬਾ ਪਾੜ ਹੀ ਨਾ ਦਵਾ।
ਗਾਣੇ ਨੂੰ ਲਾਈਕ ਕਰ ਦਿਓ। ਪਿੱਕੋਲਾ ਠਾ ਨਹੀਂ,
No, just do it.
ਦੋਏ ਦੋਏ ਲਾਈਕ ਕਰ ਦਿਓ।
Yes.
ਪਿੱਕੋਲਾ ਕਿ ਗ੍ਰਾਂਦੇ?
Do it.
ਦੋਏ ਮਤਲਬ?
Yes.
ਦੋ ਮਤਲਬ
ਮਤਲਬ ਕਿ ਗ੍ਰਾਂਦੀ ਗ੍ਰਾਂਦੀ ਹੁਣ ਤੈਨੂੰ ਪਿਆ ਚਾਹੀਏ ਕਿ ਪਿੱਕੋਲਾ?
Do it.
ਦੋਏ ਕਿੱਦਾਂ ਮਤਲਬ ਗ੍ਰਾਂਦੇ?
And then make do it.
only grand.
ਇਹ ਦੋਏ। ਪਹਿਲਾਂ ਕਹਿੰਦਾ ਨੋ ਲਾਈਕ ਪ੍ਰੀ ਪੀਕੋਲਾ, ਹੁਣ ਕਹਿੰਦਾ ਦੋਏ ਲਾਈਕ ਆਣ।
Did I corner?
ਜੇ ਕਿੰਨੀ ਛੇਤੀ ਮੁੱਕਰ ਗਿਆ। ਆ ਗਿਆ ਨਦਰ ਕਰੂਗਾ ਹੁਣ ਇਹਦਾ ਓਪਨਿੰਗ। ਨਦਰ ਚਲਾਓ। Wow, do like this?
Yes.
Oh Nadar
Happy.
Are you happy?
happy?
Yes.
ਫਿਰ ਇਹ ਕਰ ਦਿਓ ਇੱਕ ਵਾਰੀ ਹੋਰ thank you.
ਕੋਈ ਨੂੰ thank you ਕਰ ਦੋ।
Yeah, boy, thank you.
ਕਿ ਤੁਹਾਨੂੰ ਪਤਾ ਕਿ ਰੱਖੜੀਆਂ ਸਾਡੀਆਂ ਪਹੁੰਚ ਗਈਆਂ ਨੇ ਲੇਟ, ਤੇ ਹੁਣ ਨਵਪ੍ਰੀਤ ਬੰਨ੍ਹਣ ਲੱਗੀ ਆ ਨਦਰ ਦੇ ਰੱਖੜੀ। ਤੇ ਲਓ ਜੀ ਨਦਰ, ਇੱਧਰ ਦੇਖੋ ਮੇਰੇ ਵੱਲ। ਓ this like?
ਕਮਾ ਇੱਧਰ ਨੂੰ ਕਰਾ।
Yes.
Oh my God. ਚਲੋ ਸਾਡੀ ਰੱਖੜੀਆਂ ਪਹੁੰਚ ਗਈਆਂ ਨੇ ਤੇ ਹੁਣ ਨਦਰ ਨੂੰ ਇੱਕ ਰੱਖੜੀ ਮਿਲ ਗਈ ਆ ਤੇ ਇੱਕ ਭੂਈ ਨੇ ਗਿਫਟ ਭੇਜਿਆ ਆ।
I like
ਤੇ ਹੁਣ ਨਦਰ ਦੇਖੋ ਕੀ ਕਹਿੰਦਾ ਭੂਈ ਨੂੰ।
Boy, thank you.
ਓ ਨਦਰ ਕਹਿੰਦਾ ਭੂਈ thank ਯੂ.
ਹੁਣ ਤੇ ਜਿੰਨਾ ਮਰਜ਼ੀ ਖਵਾ ਲਓ।
ਹੁਣ ਜੋ ਮਰਜ਼ੀ ਇਹਦੇ ਕੋਲ ਕਹਵਾ ਲਓ, ਇਹਨੇ ਸਭ ਕੁਝ ਕਹਿ ਦੇਣਾ ਕਿਉਂਕਿ ਇਹ ਲਾਲਚੀ ਆ।
I love you.
I love you.
ਚਲੋ ਵੀ ਨਦਰ ਦੇ ਹੁਣ ਬੰਨੀ ਗਈ ਆ, ਹੁਣ ਆਪਾਂ ਬਣਾਉਂਦੇ ਆ, ਹੁਣ ਆਪਾਂ ਬਣਾਉਂਦੇ ਆ ਰੱਖੜੀ।
ਸਿੰਮੀ thank you ਕਰ, ਸਿੰਮੀ ਦੀਦੀ ਖਗੜ ਦੀ।
ਬੰਨ੍ਹ ਦੇਣਾ।
ਇੱਥੇ ਜਰਾ ਇੱਥੇ ਬੰਨ ਲੈਣਾ।
ਚਾਦਰ।
ਅਸੀਂ ਬਣਾ ਲਈ।
ਸੋਹਣੀਆਂ।
ਅਸੀਂ ਵੀ ਬਣਾ ਲਈ ਰਖੜੀ।
ਹੋਰ ਮਸਾਂ ਪਹੁੰਚੀ, ਡੀਕ ਡੀਕ ਕੇ, ਡੀਕ ਡੀਕ ਕੇ।
ਇੰਤਜ਼ਾਰ, ਬੜਾ ਇੰਤਜ਼ਾਰ ਕੀਤਾ ਤੇ ਹੁਣ ਆ ਪਹੁੰਚ ਗਈ ਰਖੜੀ ਤੇ।
ਕਿਹੜਾ ਖਾਣਾ?
ਆਹ ਗੁਲਾਬ ਜਾਮੁਨ ਅੱਧਾ ਦੇ ਦੇ।
ਇਹਨੇ ਮਿੱਠਾ ਘੱਟ ਦੇ।
ਕਹਿੰਦਾ ਤੇਰੇ ਨਾਲ ਇਹਨੂੰ ਖਵਾ ਦਿੰਦਾ ਆਪੇ ਨੂੰ।
ਆਹੋ, ਨਾਪਰੀ ਤੇ ਨਹੀਂ ਖਾਣੇ ਹੁਣ ਉਹਦੇ ਨਾਲ ਦਾ।
ਨਹੀਂ,
ਦੀਦੀ, ਪਾਪਾ ਜੀ ਮੈਂ
ਬਸ ਬਸ ਬਸ।
ਬਸ ਨਹੀਂ ਖਾਣਾ।
ਨਹੀਂ ਨਾ।
ਇਹਨੇ ਨਹੀਂ ਖਾਣਾ।
ਚਲੋ ਵੀ ਬਸ ਆਹ ਸਾਡਾ ਅੱਜ ਦਾ ਗਿਫਟ ਸੀਗਾ ਤੇ ਕੀ ਨਾਮ ਉਹਦਾ,
ਮੁਝੇ ਵਧੀਆ ਲੱਗਾ ਪਰ ਆਇਆ ਲੇਟ।
ਵਧੀਆ ਵਧੀਆ ਲੱਗਾ।
ਹਾਂ, ਪਰ ਆਇਆ ਲੇਟ।
No, I would like.
ਜਿੱਦਾਂ ਕਿ ਸਾਡਾ ਹੁਣ ਕੋਰੀਅਰ ਅੱਜ ਪਹੁੰਚ ਗਿਆ ਨੇ ਤੇ ਰਖੜੀ ਪਹੁੰਚ ਗਈ ਘਰ ਤੇ ਬੰਨ ਲਈ ਆਪਾਂ। ਚਲੋ 2 ਕੁ ਦਿਨ ਲੇਟ ਹੋਈ ਆ, ਆ ਤਾਂ ਕਦੋਂ ਦੀ ਗਈ ਸੀ, ਪਰ ਉਹ ਦੇਣ ਹੀ ਨਹੀਂ ਆਉਂਦੇ ਸੀਗੇ ਕਿਉਂਕਿ ਥੋੜਾ ਭਾਰ ਸੀ ਨਾ, ਤੇ ਇਸ ਕਰਕੇ ਫਿਰ ਅੱਜ ਲੈ ਕੇ ਆਏ ਆ ਤੇ ਹੁਣ ਆਪਾਂ ਕੀਤਾ ਰਖੜੀ ਸੈਲੀਬ੍ਰੇਸ਼ਨ।
ਹੁਣ ਜਾ ਕੇ ਲੈ ਕੇ ਆਉਣੀ।
ਇੰਨਾ ਕੀ ਸਾਡਾ ਅੱਜ ਦੀ ਵੀਡੀਓ ਸੀਗੀ। ਜੇ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤੇ ਪਲੀਜ਼ ਸਾਡੀ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। Good bye, take care, ਜਲਦੀ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ 'ਚ। ਬਾਏ।